ਦੋਹਾਂ ਦਾ ਖਹਿੜਾ ਛੱਡ ਦਈਏ, ਕੋਈ ਉਸਤਤ ਕਰੇ, ਕੋਈ ਨਿੰਦਾ ਕਰੇ, ਸੱਚ ਦੇ ਰਾਹ ਚੱਲਦੇ ਤੂੰ ਰਾਹ ਨਾ ਬਦਲੀਂ ਆਪਣਾ। ਮੈਂ ਇੱਕ ਕਹਾਣੀ ਪੜ੍ਹੀ ਨਿੱਕੀ ਜਿਹੀ। ਕਹਿੰਦੇ ਨਾ ਇੱਕ ਡੱਡੂਆਂ ਦੀ ਰੇਸ ਲੱਗੀ ਸੀ, ਕਿਤੇ ਮੰਜ਼ਿਲ ਪਹਾੜ ਤੇ ਚੜ੍ਹਨਾ ਸੀ, ਮੂਹਰੇ ਅੱਗੇ ਸੀ ਪਹਾੜ। ਡੱਡੂਆਂ ਨੇ ਬੜਾ ਰੌਲਾ ਪਾਇਆ। ਉਹ ਡੱਡੂ ਉਹਨਾਂ ਦੇ ਵਿੱਚ ਇੱਕ ਸੀ ਡੱਡੂ ਬੋਲਾ। ਉਹ ਜਿਹੜੇ ਮਗਰ ਡੱਡੂ ਸੀ ਨਾ, ਉਹ ਇਹ ਬੋਲੀ ਜਾਇਆ ਕਰਨ। ਉਹ ਕਹਿੰਦੇ, ਨਹੀਂ ਨਹੀਂ, ਬਹੁਤ ਔਖਾ ਹੈ, ਇੱਧਰ ਨਹੀਂ ਚੜ੍ਹਿਆ ਜਾਣਾ, ਇੱਧਰ ਨਹੀਂ ਚੜ੍ਹਿਆ ਜਾਣਾ। ਉਹਨੇ ਸੁਣਿਆ ਹੀ ਨਹੀਂ ਸੀ ਬੋਲਾ। ਉਹ ਚੜ੍ਹਦਾ ਗਿਆ, ਉਹ ਜ਼ੋਰ ਲਾਉਂਦਾ ਗਿਆ, ਹਿੰਮਤ ਰੱਖੀ ਉਹਨੇ, ਚੜ੍ਹਦਾ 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 ਟੀਸੀ ਤੇ ਪਹੁੰਚ ਗਿਆ। ਜਦੋਂ ਵੇਖਿਆ ਜਿਹੜੇ ਬਾਕੀ ਦੇ ਥੱਲੇ ਸਨ ਖੜੇ, ਉਹ ਕਰ ਜਾਣੇ ਇੱਧਰ ਨਹੀਂ ਚੜ੍ਹਿਆ ਜਾਣਾ, ਇੱਥੇ ਨਹੀਂ ਚੜ੍ਹਿਆ ਜਾਣਾ, ਐਂ ਕਰਦੇ ਥੱਲੇ ਖੜੇ ਰਹਿ ਗਏ। ਉਹ ਡੱਡੂ ਆਪਣੀ ਮੰਜ਼ਿਲ ਤੇ ਪਹੁੰਚ ਗਿਆ। ਉਹਦੇ ਪਹੁੰਚਣ ਦਾ ਕਾਰਨ ਕੀ ਬਣਿਆ? ਕਿਉਂਕਿ ਉਹ ਬੋਲਾ ਸੀ। ਉਹ ਬੋਲਾ ਸੀ, ਉਹਨੇ ਸੁਣਿਆ ਨਹੀਂ, ਉਹਨੇ ਸੁਣਿਆ ਨਹੀਂ, ਲੋਕਾਂ ਦੀ ਪਰਵਾਹ ਨਹੀਂ ਕੀਤੀ। ਜਿਵੇਂ ਕਹਿੰਦੇ ਨਹੀਂ ਹੁੰਦੇ, ਹਾਥੀ ਆਪਣੀ ਚਾਲ ਚੱਲਦਾ ਜਾਂਦਾ ਤੇ ਕੁੱਤੇ ਭੌਂਕਦੇ ਰਹਿ ਜਾਂਦੇ। ਉਹ ਜੇ ਕੁੱਤਿਆਂ ਦੀ ਪਰਵਾਹ ਕਰਨ ਲੱਗ ਗਿਆ ਜਾਂ ਕੁੱਤਿਆਂ ਨਾਲ ਹੀ ਬਹਿਸਣ ਲੱਗ ਗਿਆ, ਨਾਲ ਕੁੱਤਿਆਂ ਨਾਲ ਹੀ ਮੱਥਾ ਲਾਉਣ ਲੱਗ ਗਿਆ ਵੀ ਇਹ ਕਿਉਂ ਭੌਂਕਦੇ, ਇੱਥੇ ਹੀ ਰੁਕ ਜਾ, ਉਹ ਆਪਣੀ ਮੰਜ਼ਿਲ ਤੇ ਨਹੀਂ ਜਾ ਸਕਿਆ। ਉਹ ਅੱਗੇ ਹੀ ਵੱਧਦਾ ਜਾਂਦਾ, ਉਹ ਆਪਣੀ ਮੰਜ਼ਿਲ ਵੱਲ ਵੱਧਦਾ ਗਿਆ, ਕਿਸੇ ਦੀ ਪਰਵਾਹ ਨਹੀਂ ਕੀਤੀ, ਕੋਈ ਕੀ ਕਹਿੰਦਾ, ਕੋਈ ਨਹੀਂ ਕਹਿੰਦਾ। ਤੁਸੀਂ ਗੁਰੂ ਦੇ ਰਾਹ ਤੇ ਤੁਰ ਪਾਓ, ਤੁਹਾਨੂੰ ਕੋਈ ਮਾੜਾ ਕਹੇ, ਤੁਸੀਂ ਚੰਗਾ ਕਹੇ, ਤੁਸੀਂ ਇੱਕ ਦਿਨ ਮੰਜ਼ਿਲ ਤੇ ਪਹੁੰਚ ਜਾਓ, ਇਹਦੀ ਪਰਵਾਹ ਹੀ ਨਾ ਕਰੋ ਲੋਕ ਕੀ ਕਹਿੰਦੇ। ਲੋਗਨ ਕੀ ਚਤੁਰਾਈ ਉਪਮਾ ਤੇ ਵੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਅਸੀਂ ਗੁਰੂ ਨੂੰ ਸਮਰਪਿਤ ਹੋ ਕੇ ਜੀਵਨ ਜਿਉਈਏ, ਕੋਈ ਚੰਗਾ ਕਹਿ ਲੈ ਤੇ ਕੋਈ ਮਾੜਾ ਕਹਿ ਲੈ, ਰੱਜ ਰੱਜ ਕੇ ਕਹਿ ਲੈ, ਕੋਈ ਫਰਕ ਨਹੀਂ ਪੈਂਦਾ ਇਹਦੇ।